ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਫਾਰਮ ਟਰੈਕ ਦਾ ਪ੍ਰੋ ਮੈਕਸ ਸੀਰੀਜ਼ ਦਾ ਜਿਹੜਾ ਉਨਤਾਲੀ ਟਰੈਕਟਰ ਹੈ, ਉਹ ਲੈ ਕੇ ਆਏ ਆ। ਪਹਿਲਾਂ ਆਪਾਂ ਇੱਕ ਸੰਤਾਲੀ ਦੀ ਵੀਡੀਓ ਬਣਾਈ ਸੀ। ਪ੍ਰੋ ਮੈਕਸ ਜਿਹੜਾ ਹਾਈ ਲੋ ਮੀਡੀਅਮ ਗੇਅਰ ਦੇ ਵਿੱਚ ਨਵਾਂ ਆਇਆ, ਫਲੈਟ ਪਲੇਟਫਾਰਮ ਦੇ ਨਾਲ, ਬਾਰਾਂ ਫਾਰਵਰਡ ਤੇ ਤਿੰਨ ਰਿਵਰਸ। ਇਹਦੀ ਰਜਿੰਦਰ ਮੜੀ ਸ਼ੋ ਚੱਕੀ। ਲਓ ਜੀ, ਇਹਦਾ ਇਹ ਸਕਾਟ ਵਾਲਾ ਇੰਜਨ ਦੇਖ ਲਓ, ਜਿਹੜਾ ਕਿ ਤੇਈ ਸੌ ਚਾਲੀ ਸੀਸੀ ਦਾ ਤੇ ਇੱਕ ਸੌ ਛਿਹੱਤਰ ਨਿਊਟਨ ਮੀਟਰ ਦੀ ਟਾਰਕ ਹੈ ਜੀ ਇਹਦੀ। ਚੌਂਤੀ ਪੁਆਇੰਟ ਸੱਤ ਐਚਪੀ ਦੀ ਇਹਦੀ ਜਿਹੜੀ ਪੀਟੀਓ ਹੈ, ਜਿਹੜੀ ਇਹ ਪੀਟੀਓ ਪਾਵਰ ਕੱਢਦਾ। ਤੇ ਇਹਦੇ ਵੀ ਬਾਕੀਆਂ ਤਰ੍ਹਾਂ ਜਿਹੜਾ ਫਾਰਮ ਟਰੈਕ ਦੇ ਵਿੱਚ ਹੀ ਆਉਂਦਾ ਹੈ, ਫਲੀਟ ਗਾਰਡ ਦਾ ਸੁੱਕਾ ਏਅਰ ਕਲੀਨਰ। ਉਨਤਾਲੀ ਐਚਪੀ ਦਾ ਕੁੱਲ ਇਹ ਟਰੈਕਟਰ ਹੈ ਤੇ ਇਹਦੇ ਵਿੱਚ ਵੀ ਜਿਹੜਾ ਗੇਅਰ ਤੇ ਜਿਹੜਾ ਫਿਲਟਰ ਤੇ ਜੋ ਇਹਦੇ ਪੈਰਦਾਨ, ਜੋ ਇਹਦੇ 'ਚ ਫੀਚਰ ਦਿੱਤੇ ਗਏ, ਉਹ ਇੱਕ ਬਹੁਤ ਹੀ ਵੱਡੇ ਟਰੈਕਟਰ ਵਾਲੇ ਫੀਚਰ ਦਿੱਤੇ ਗਏ ਆ। ਕੁੱਲ ਉਨਤਾਲੀ ਐਚਪੀ ਦਾ ਟਰੈਕਟਰ ਹੈ ਜੀ ਇਹ ਪ੍ਰੋ ਮੈਕਸ। ਇਹਦੇ 'ਚ ਪਾਵਰ ਟਰੈਕ ਵਾਲਾ ਜਿਹੜਾ ਆਪਾਂ ਸਕਾਟ ਵਾਲਾ ਇੰਜਨ ਕਹਿੰਦੇ ਆ, ਉਹ ਵਾਲਾ ਇੰਜਨ ਹੈ ਜੀ ਇਹਦੇ ਵਿੱਚ। ਤੇ ਫਿਕਸਡ ਹਿੱਸਾ ਇਹਦੇ ਵਿੱਚ, ਐਡਜਸਟੇਬਲ ਨਹੀਂ ਆਉਂਦਾ, ਬਾਕੀਆਂ 'ਚ ਐਡਜਸਟੇਬਲ ਹੀ ਆਉਂਦਾ। ਸਿੰਗਲ ਐਕਟਿੰਗ ਪਾਵਰ ਸਟੀਅਰਿੰਗ ਤੇ ਕੰਪਨੀ ਨੇ ਬੰਪਰ ਵੀ ਇਹਦੇ ਨਾਲ ਦਿੱਤਾ, ਜਿਹੜਾ ਕਿ ਨੱਬੇ ਕਿਲੋ ਦਾ ਹੈ ਜੀ। ਤੇ ਫਾਰਮ ਟਰੈਕ ਦੀ ਜਿਹੜੀ ਖਾਸੀਅਤ ਹੈ, ਇਹ ਟੈਂਡਮ ਪੰਪ ਨਹੀਂ ਦਿੰਦੇ ਜਿਹੜੇ ਹਾਈਡ੍ਰੋਲਿਕ ਹੈ। ਆ ਪਿੱਛੇ ਲਿਫਟ ਵਾਲਾ ਆ ਗਿਆ ਜੀ, ਆ ਇਹਦਾ ਜਿਹੜਾ ਪਾਵਰ ਸਟੀਅਰਿੰਗ ਵਾਲਿਆ। ਤੇ ਮਤਲਬ ਕੱਲ੍ਹ ਨੂੰ ਜੇ ਕੋਈ ਦਿੱਕਤ ਆਉਂਦੀ ਵੀ ਹੈ, ਬਦਲਣੇ ਵੀ ਪੈਣ ਤਾਂ ਲੇਬਰ ਵੀ ਬਚਦੀ ਹੈ, ਤਾਂ ਸਿੰਗਲ ਸਿੰਗਲ ਹੀ ਬਦਲਿਆ ਜਾਂਦਾ, ਇਕੱਠਾ ਨਹੀਂ ਬਦਲਣਾ ਪੈਂਦਾ। ਅੱਗੇ ਇਹ ਡਬਲ ਕਲੱਚ ਹੈ ਜੀ। ਕਲੱਚ ਵੀ ਇਹਦਾ ਬਹੁਤ ਰੈਲਾ, ਜਿਹੜਾ ਹੱਥ ਨਾਲ ਹੀ ਨੱਪਿਆ ਜਾਵੇ। ਤੇ ਪਲੇਟਫਾਰਮ ਤਾਂ ਇਹਦਾ ਤੁਸੀਂ ਪਹਿਲਾਂ ਵੀ ਦੇਖਿਆ ਹੀ ਹੈ, ਜਿਹੜਾ ਕਿ ਫਲੈਟ ਹੀ ਆਉਂਦਾ। ਤੇ ਜਿਹੜਾ ਫੋਰ ਵੀਲ ਦੇ ਵਿੱਚ ਉਨਤਾਲੀ ਫੋਰ ਵੀਲ ਨਹੀਂ ਆਉਂਦਾ, ਬਾਕੀ ਜਿਹੜੇ ਤਿੰਨ ਫੋਰ ਵੀਲ ਆਉਂਦੇ ਆ, ਬਿਆਲੀ, ਪੰਤਾਲੀ ਤੇ ਸੰਤਾਲੀ, ਉਹਨਾਂ 'ਚ ਇੱਥੇ ਫੋਰ ਵੀਲ ਦਾ ਗੇਅਰ ਹੁੰਦਾ, ਇਹਦੇ ਇੱਥੋਂ ਬੰਦ ਹੈ ਜੀ ਤੇ ਡਿਫਰੈਂਸ਼ੀਅਲ ਲੌਕ ਹੁੰਦਾ। ਇਹਦੇ ਟੂ ਵੀਲ ਦੇ ਨਹੀਂ ਆ, ਟੂ ਵੀਲ ਦੇ ਕਿਸੇ ਦੇ ਨਹੀਂ ਆਉਂਦਾ, ਉਹ ਚੀਜ਼ਾਂ ਫੋਰ ਵੀਲ ਦੇ ਹੀ ਆਉਂਦੀਆਂ। ਤੇ ਜਿਹੜਾ ਕਿ ਗੇਅਰ ਕਮਰਸ਼ੀਅਲ 'ਚ ਚਲਾਉਣ ਵਾਸਤੇ ਵੀਰ ਭਰਾ ਨੂੰ ਚਾਹੀਦਾ ਸੀਗਾ ਪਹਿਲਾ ਤੇ ਬੈਕ ਜਿਹੜਾ ਆਹਮਣੋ ਸਾਹਮਣੇ।
ਮਤਲਬ ਇਹ ਸ਼ਟਲ ਦੀ ਤਰ੍ਹਾਂ ਹੀ ਕੰਮ ਕਰਦਾ, ਇੱਕ ਹਿਸਾਬ ਦਾ ਸ਼ਟਲ ਗੇਅਰ ਹੀ ਹੋ ਗਿਆ, ਜੋ ਪਹਿਲਾ ਤੇ ਬੈਕ ਆਹਮਣੋ ਸਾਹਮਣੇ ਹੈ। ਟਰ ਖੁੱਭੀ ਹੋਈ ਟਰਾਲੀ ਕੱਢਣੀ ਇਹ ਨਾਲ ਸੌਖੀ ਹੋ ਜਾਂਦੀ ਹੈ। ਤੇ ਸਿੰਗਲ ਜਿਹੜਾ ਇਹਦੇ ਡਿਸਟ੍ਰੀਬਿਊਟਰ ਲੱਗਿਆ, ਸਿੰਗਲ ਵਾਲ ਵਾਲਾ, ਡਬਲ ਵਾਲਾ ਨਹੀਂ ਆਉਂਦਾ। ਤੇ ਅੱਗੇ ਇਹਦੇ ਲਿਫਟ ਦੇ ਲੀਵਰ ਆ ਗਏ। ਤੇ ਕਲੱਚ ਤੁਹਾਨੂੰ ਦੱਸਿਆ ਤਾਂ ਬਹੁਤ ਰੈਲਾ, ਤੇ ਇਹਦੇ ਹੀਟ ਗਾਰਡ ਲੱਗੇ ਆਉਂਦੇ ਆ। ਤੇ ਅੱਗੇ ਆ ਗਿਆ ਆਪਣਾ ਇਹ ਤਿੰਨ ਸਪੀਡ, ਹਾਈ, ਲੋ ਤੇ ਮੀਡੀਅਮ। ਉਨਤਾਲੀ ਹਾਰਸ ਪਾਵਰ ਦੇ ਟਰੈਕਟਰ ਦੇ ਵਿੱਚ ਹਾਈ, ਲੋ, ਮੀਡੀਅਮ ਗੀਅਰ ਦਿੱਤਾ ਫਾਰਮ ਟਰੈਕ ਨੇ। ਤੇ ਮਲਟੀ ਰਿਵਰਸ ਪੀਟੀਓ ਹੈ ਜੀ ਇਹਦੀ। ਇਹ ਤੁਸੀਂ ਸਟਿੱਕਰ ਲੱਗਿਆ ਦੇਖ ਲਓ ਇਹਦਾ। ਅੱਗੇ ਨੂੰ ਲਾਈਵ ਪੀਟੀਓ ਪੰਜ ਸੌ ਚਾਲੀ ਚੱਕਰ, ਪਿੱਛੇ ਨੂੰ ਗੇਅਰਾਂ 'ਚ ਤੇ ਰਿਵਰਸ ਦੋਨੇ ਚਲਾਊਗਾ ਜੀ। ਆ ਇਹਦਾ ਪੀਟੀਓ ਵਾਲਾ ਜਿਹੜਾ ਲੀਵਰ ਹੈ ਇੱਥੇ ਦਿੱਤਾ ਹੋਇਆ। ਤੇ ਜਿਹੜਾ ਇਹਦਾ ਟਾਇਰ ਸਾਈਜ਼ ਹੈ ਪੰਤਾਲੀ ਤੇ ਬਿਆਲੀ ਦੇ ਵਿੱਚ ਤਾਂ ਆਪਣਾ ਪੰਤਾਲੀ ਤੇ ਸੰਤਾਲੀ 'ਚ ਤਾਂ ਸਾਢੇ ਛੇ ਸੋਲਾਂ ਦਾ ਆਉਂਦਾ, ਤੇ ਉਨਤਾਲੀ ਬਿਆਲੀ ਦੇ ਵਿੱਚ ਛੇ ਸੋਲਾਂ ਦਾ ਅਗਲਾ ਟਾਇਰ ਤੇ ਤੇਰਾਂ ਛੇ ਅਠਾਈ ਦਾ ਜਿਹੜਾ ਇਹਦਾ ਮਗਰਲਾ ਟਾਇਰ ਦਿੱਤਾ ਗਿਆ। ਤੇ ਇਹਦੇ ਨਾਲ ਜਿਹੜਾ ਆਪਣਾ ਰਿਮ ਦੇ ਉੱਤੇ ਆਹ ਕੜਾ ਲੱਗਿਆ ਵੀ ਆਉਂਦਾ ਸੀਗਾ, ਇਹ ਵੀ ਪ੍ਰੋ ਮੈਕਸ ਸੀਰੀਜ਼ ਦੇ ਵਿੱਚ ਸਾਰੀ ਚ ਆਉਂਦਾ ਹੈ ਜੀ। ਤੇ ਆਹ ਇਹਦਾ ਡਿਸਟ੍ਰੀਬਿਊਟਰ ਆ ਗਿਆ, ਬਾਕੀ ਪ੍ਰੋ ਮੈਕਸ ਵਾਂਗੂ ਉੱਤੇ ਹੀ ਸਿੰਗਲ ਵਾਲ ਵਾਲਾ। ਆ ਇੱਥੇ ਸੁੱਚ ਦਿੱਤੀ ਹੋਈ ਹੈ ਪਿੱਛੇ ਟਰਾਲੀ ਨੂੰ ਲਾਈਟ ਦੇਣ ਵਾਸਤੇ। ਤੇ ਅਠਾਰਾਂ ਕੁਇੰਟਲ ਦੀ ਲਿਫਟ ਹੈ ਜੀ ਇਹਦੀ, ਜਿਹੜੇ ਬਿਆਲੀ ਤੇ ਉਨਤਾਲੀ ਦੀ ਅਠਾਰਾਂ ਕੁਇੰਟਲ ਦੀ ਹੈ, ਦੂਜਿਆਂ ਦੀ ਵੀਹ ਵੀਹ ਕੁਇੰਟਲ ਦੀ। ਤੇ ਸੈਂਸਿੰਗ ਵਾਲੇ ਹੋਲ ਵੀ ਦੇਖ ਲਓ, ਤਿੰਨ ਤਾਂ ਉੱਪਰ ਹੈ ਜਿਹੜੇ ਸੈਂਸਿੰਗ ਨੂੰ ਹੀ ਕੰਮ ਕਰਨਗੇ। ਇੱਥੇ ਸਭ ਤੋਂ ਜ਼ਿਆਦਾ, ਇੱਥੇ ਸਭ ਤੋਂ ਘੱਟ, ਇੱਥੇ ਉਦੋਂ ਘੱਟ। ਤੇ ਜੇ ਕੋਈ ਆਪਾਂ ਟਰਾਂਸਪੋਰਟ ਕਰਕੇ ਕੋਈ ਇੰਪਲੀਮੈਂਟ ਲੈ ਕੇ ਜਾਣਾ, ਕਿਤੇ ਦੂਰ ਲੈ ਕੇ ਜਾਣਾ, ਵੀ ਲਿਫਟ ਨੂੰ ਆਪਣੇ ਝਟਕੇ ਨਾ ਲੱਗਣ, ਉਹਦੇ ਵਾਸਤੇ ਵੀ ਇਹ ਹੋਲ ਦਿੱਤਾ ਹੋਇਆ। ਇੱਥੇ ਜਮਾਂ ਵੀ ਸੈਂਸਿੰਗ ਨਹੀਂ ਕਰਦਾ ਗਾ। ਤੇ ਇਹਦੀ ਪੀਟੀਓ ਜਿਹੜਾ ਅੱਗੇ ਫਾਰਮ ਟਰੈਕ ਦੀ ਪੀਟੀਓ ਬਹੁਤ ਨੀਵੀਂ ਹੁੰਦੀ ਸੀਗੀ, ਜਿੱਥੇ ਹੁੱਕ ਹੈ ਇਸ ਥਾਂ ਤੇ ਹੁੰਦੀ ਸੀਗੀ, ਮਤਲਬ ਬਹੁਤ ਨੀਵੀਂ ਕਹਿੰਦੇ ਸੀ, ਨੀਵੀਂ ਹੈ, ਨੀਵੀਂ ਹੈ। ਹੁਣ ਇਹਦੀ ਪੀਟੀਓ ਵੀ ਉੱਚੀ ਕੀਤੀ ਹੈ। ਸਾਰਾ ਟਰੈਕਟਰ ਹੀ ਉੱਚਾ ਵੈਸੇ ਤਾਂ, ਤੇ ਪੀਟੀਓ ਵੀ ਇਹਦੀ ਉੱਚੀ ਚੱਕੀ ਗਈ। ਆਹ ਇਹਦੀਆਂ ਟਿਊਬਾਂ ਜੀ, ਈਪੀ ਹਿੱਸਾ ਹੈ ਇਹ, ਹਾਈ ਲੋ ਮੀਡੀਅਮ। ਤੇ ਇਹਦੀਆਂ ਟਿਊਬਾਂ ਦੇਖ ਲਓ, ਬਹੁਤ ਹੀ ਹੈਵੀ। ਦੋਨੇ ਸਾਈਡ ਜਿਹੜੀਆਂ ਲੈਵਲਿੰਗ ਰੋਡਾਂ ਆਈਆਂ, ਸਟੇ ਬਾਰ ਆ ਗਏ ਦੋਨੇ ਸਾਈਡ, ਜੈਕ ਬਹੁਤ ਮਜ਼ਬੂਤ ਦਿੱਤੇ ਇਹ ਵੀ। ਕਲਾਸਿਕ ਵਾਲੇ ਮਗਰਾੜ ਹੈ, ਐਲ ਈ ਡੀ ਲਾਈਟਾਂ।
ਤੇਰਾਂ ਦੇ ਟਾਇਰਾਂ 'ਚ। ਇਹਦੀ ਰੇਸ ਵੀ ਬਦਲਤੀ, ਅੱਗੇ ਇੱਥੇ ਹੁੰਦੀ ਸੀ, ਇੱਥੇ ਮਤਲਬ ਕਈ ਕਹਿੰਦੇ ਸੀ ਬਾਹਲੀ ਪਿੱਛੇ ਪੈਰ ਨਹੀਂ ਲੱਗਦਾ। ਤੇ ਟਰੈਕਟਰ ਦੇ ਵਿੱਚ ਜਿੰਨੀਆਂ ਵੀ ਪਹਿਲਾਂ ਲੋਕਾਂ ਨੇ ਸੁਝਾਅ ਦਿੱਤੇ ਵੀ ਸਾਨੂੰ ਆਹ ਚੀਜ਼ ਪਹਿਲਾਂ ਵਾਲੇ ਜਿਹੜੇ ਫਾਰਮ ਟਰੈਕ ਆਉਂਦੇ ਸੀ, ਪਾਵਰ ਮੈਕਸ ਆ ਪਹਿਲਾਂ, ਉਹ ਚੀਜ਼ਾਂ ਨੂੰ ਦੇਖ ਦੇਖ ਕੇ ਟਰੈਕਟਰ ਦੇ ਵਿੱਚ ਸਾਰੀਆਂ ਸਹੂਲਤਾਂ ਦਿੱਤੀਆਂ ਤੇ ਸਾਰੀਆਂ ਜਿਹੜੀਆਂ ਕਮੀਆਂ ਉਹ ਚੱਕਤੀਆਂ। ਆ ਇੱਥੇ ਇਹਦਾ ਟਰਾਂਸਪੋਰਟ ਲੌਕ ਆ ਗਿਆ, ਇਹ ਤੁਸੀਂ ਹਮੇਸ਼ਾ ਖੋਲ੍ਹ ਕੇ ਰੱਖਣਾ ਹੈ। ਹੁਣ ਖੁੱਲ੍ਹਾ ਹੋਇਆ ਹੈ ਪੂਰਾ, ਇਹ ਐਂ ਨੂੰ ਕੱਸ ਕੇ ਬੰਦ ਹੋ ਜਾਂਦਾ। ਜੇ ਕਿਤੇ ਮਤਲਬ ਦੂਰ ਤੁਸੀਂ ਕੋਈ ਇੰਪਲੀਮੈਂਟ ਜੋੜ ਕੇ ਲੈ ਕੇ ਜਾਣਾ ਤਾਂ ਲਿਫਟ ਲੌਕ ਹੋ ਜਾਂਦੀ ਹੈ, ਚਾਹੇ ਲੀਵਰ ਥੱਲੇ ਵੀ ਆ ਜਾਣ, ਲਿਫਟ ਥੱਲੇ ਨਹੀਂ ਆਊ। ਇਹਨੂੰ ਤੁਸੀਂ ਖੋਲ੍ਹ ਕੇ ਰੱਖਣਾ, ਸਿੱਧੀ ਚੂੜੀ ਲੋਟ ਹੁੰਦਾ, ਖੋਲ੍ਹ ਕੇ ਰੱਖਣਾ ਇਹਨੂੰ ਬਾਹਰ ਨੂੰ। ਆਹ ਇਹਦਾ ਡਿਸਟ੍ਰੀਬਿਊਟਰ ਦਾ ਇੱਥੇ ਆ ਗਿਆ ਲੀਵਰ, ਜਿਹੜਾ ਸਿੰਗਲ ਐਕਟਿੰਗ ਹੀ ਹੈ। ਤੇ ਇਹਦੇ ਉਨਤਾਲੀ ਦੇ ਤੇ ਬਿਆਲੀ ਦੇ ਵਿੱਚ ਆਪਣਾ ਲਿਫਟੋਮੈਟਿਕ ਬਟਨ ਨਹੀਂ ਆਉਂਦਾ, ਪੰਤਾਲੀ ਤੇ ਸੰਤਾਲੀ ਦੇ ਵਿੱਚ ਹੀ ਆਉਂਦਾ। ਤੇ ਅੱਗੇ ਦਾ ਜਿਹੜਾ ਸਪੀਡ ਚਾਰਟ ਤੁਸੀਂ ਦੇਖ ਲਓ, ਇੱਕ ਪੁਆਇੰਟ ਚਾਰ ਤੋਂ ਇਹਦੀ ਸਪੀਡ ਜਿਹੜੀ ਮਿਨੀਮਮ ਮਿਨੀਮਮ ਸਪੀਡ ਜਿਹੜੀ ਇੱਕ ਪੁਆਇੰਟ ਚਾਰ ਹੈ, ਸਟਾਰਟ ਹੁੰਦਾ ਹੈ ਇੱਕ ਪੁਆਇੰਟ ਚਾਰ ਤੋਂ। ਗੇਅਰਾਂ 'ਚ ਵੀ ਹੈ, ਪੀ ਟੀ ਓ ਦੀ ਸਟੈਂਡਰਡ ਚੱਕਰ ਵੀ ਹੈ, ਹਾਈ ਲੋ ਮੀਡੀਅਮ ਹੈ। ਇਹਦਾ ਮੀਟਰ ਆ ਗਿਆ। ਅੱਗੇ ਇਹਦੇ ਈ ਕੇਅਰ ਡਿਵਾਈਸ ਜਿਹੜੀ ਲੱਗੀ ਹੈ, ਸਾਰੇ ਫਾਰਮ ਟਰੈਕ 'ਚ ਆਉਂਦੀ ਆਉਂਦੀ ਹੈ। ਕੋਈ ਵੀ ਦਿੱਕਤ ਪਰੇਸ਼ਾਨੀ ਹੋਵੇ ਤਾਂ ਆਪਾਂ ਇਹਦੇ ਥਰੂ ਕੰਪਨੀ ਨਾਲ ਗੱਲ ਵੀ ਕਰ ਸਕਦੇ ਹਾਂ। ਇਹਦਾ ਪੰਪ ਆ ਗਿਆ ਜੀ, ਇਹਦੇ ਨਾਲ ਹੀ ਬੈਕ ਸਾਈਡ ਤੇ ਵਾਟਰ ਸਪਰੇਟਰ, ਇਹਦਾ ਬੈਟਰੀ ਬਕਸਾ ਤੇ ਜਿਹੜੀਆਂ ਇਹਦੀਆਂ ਲਾਈਟਾਂ ਉਹ ਵੀ ਬਾਕੀ ਟਰੈਕਟਰਾਂ ਨਾਲੋਂ ਬਹੁਤ ਵੱਡੀਆਂ ਹੁੰਦੀਆਂ ਤੇ ਗਰਾਊਂਡ ਕਲੀਅਰੈਂਸ ਬਹੁਤ ਹੈ ਇਹਦਾ। ਇਹ ਸ਼ੋਅ ਬੰਦ ਕਰੀਏ ਰਜਿੰਦਰ। ਗਰਾਊਂਡ ਕਲੀਅਰੈਂਸ ਜਿਹੜਾ ਟਰੈਕਟਰ ਦਾ ਬਹੁਤ ਹੀ ਵਧਾਤਾ ਹੁਣ ਅੱਗੇ ਨਾਲੋਂ। ਜਿਹੜੇ ਅੱਗੇ ਨੀਵੇਂ ਟਰੈਕਟਰ ਆਉਂਦੇ ਸੀ ਫਾਰਮ ਟਰੈਕ ਦੇ ਪਹਿਲਾਂ ਵਾਲੇ, ਉਹਨਾਂ ਨਾਲੋਂ ਇਹ ਬਹੁਤ ਉੱਚਾ ਹੈ। ਇਹਦਾ ਜਿਹੜਾ ਲਿਫਟ ਵਾਲਾ ਤੇ ਪਾਵਰ ਵਾਲਾ ਜਿਹੜਾ ਸੀਐਲ ਹੈ, ਮਗਲੈਲ ਹੈ, ਉਹ ਵੀ ਇਕੱਠਾ ਹੀ ਆਉਂਦਾ, ਤਾਂ ਕਰਕੇ ਇਹਦਾ ਜਿਹੜਾ ਆਹ ਵਾਲਾ ਫਿਲਟਰ ਹੁੰਦਾ ਇਹ ਵੱਡਾ ਦਿੱਤਾ ਹੋਇਆ। ਕਈ ਪੁੱਛਦੇ ਆ ਜਿਹੜਾ ਆਹ ਵਾਲਾ ਫਿਲਟਰ ਹੈ ਇਹ ਏਡਾ ਵੱਡਾ ਕਿਉਂ ਦਿੱਤਾ ਹੈ, ਤਾਂ ਉਹ ਦੋਨੇ ਚੀਜ਼ਾਂ ਦਾ ਜਿਹੜਾ ਮਗਲੈਲ ਹੈ ਉਹ ਇਕੱਠਾ ਆਉਂਦਾ, ਤਾਂ ਕਰਕੇ ਇਹਦੀ ਆ ਪਾਈਪ ਵੀ ਦੇਖੋ ਵੱਡੀ ਹੈ, ਇਹਦਾ ਫਿਲਟਰ ਵੀ ਵੱਡਾ ਹੈ। ਇਹ ਇੰਜਨ ਵਾਲਾ ਆ ਗਿਆ ਫਿਲਟਰ, ਸੈਲਫ ਇੱਧਰਲੀ ਸਾਈਡ ਹੈ। ਵੈਸੇ ਚੈਂਪੀਅਨ ਦੇ ਵਿੱਚ ਸੈਲਫ ਉਲਟੀ ਸਾਈਡ ਹੁੰਦੀ, ਕਲੱਚ ਵਾਲੀ ਸਾਈਡ, ਤੇ ਬੈਟਰੀ ਬਕਸਾ ਵੀ ਇੱਧਰ ਹੁੰਦਾ। ਇਹਦਾ ਬੈਟਰੀ ਬਕਸਾ ਪਰਲੀ ਸਾਈਡ ਹੈ ਤੇ ਸੈਲਫ ਇਹਦੀ ਇੱਧਰ ਹੀ ਹੈ।
ਤੇ ਉਮੀਦ ਕਰਦੇ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੂਗੀ। ਬਾਕੀ ਕਮੈਂਟ ਕਰਕੇ ਦੱਸਿਓ ਤੁਸੀਂ ਹੋਰ ਕਿਹੜੇ ਟਰੈਕਟਰ ਦਾ ਰਿਵਿਊ ਚਾਹੁੰਦੇ ਹੋ, ਫਿਰ ਆਪਾਂ ਉਸ ਟਰੈਕਟਰ ਤੇ ਵੀਡੀਓ ਬਣਾਵਾਂਗੇ। ਤੇ ਅੱਗੇ ਆਪਾਂ ਛੋਟੇ, ਹੁਣ ਆਪਣੇ ਕੋਲ ਜਦੋਂ ਵੀ ਫੋਰ ਵੀਲ ਆਇਆ, ਕੋਈ ਵੀ ਆਵੇ, ਪ੍ਰੋ ਮੈਕਸ ਚ ਆਵੇ ਚਾਹੇ ਵਰਲਡ ਮੈਕਸ ਚ ਵੱਡਾ ਆਵੇ, ਉਹਦੀ ਆਪਾਂ ਫੋਰ ਵੀਲ ਦੀ ਰੇਸ਼ੋ ਕੱਢਾਂਗੇ ਵੀ ਟੂ ਵੀਲ ਲਾਏ ਤੋਂ ਕਿੰਨਾ ਗੇੜਾ ਆਉਂਦਾ, ਫੋਰ ਵੀਲ ਲਾਏ ਤੋਂ ਕਿੰਨਾ ਗੇੜਾ ਆਉਂਦਾ। ਕੋਈ ਕਹਿੰਦਾ ਡੇਢ ਆਉਂਦਾ, ਕੋਈ ਕਹਿੰਦਾ ਸਵਾ ਆਉਂਦਾ। ਤਾਂ ਉਹ ਚੀਜ਼ ਦਾ ਵੀ ਆਪਾਂ ਕਲੀਅਰ ਕਰਾਂਗੇ ਨਿਸ਼ਾਨੀ ਲਾ ਕੇ ਵੀ ਪਿਛਲੇ ਟਾਇਰਾਂ ਨਾਲ ਫੋਰ ਵੀਲ ਲਾ ਕੇ ਤੇ ਫੋਰ ਵੀਲ ਤੋਂ ਬਿਨਾ ਕਿੰਨਾ ਗੇੜਾ ਆਉਂਦਾ। ਤੇ ਉਮੀਦ ਕਰਦੇ ਹਾਂ ਇਹਦੀ ਵੀਡੀਓ ਵੀ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ। ਕਮੈਂਟ ਕਰਕੇ ਜਰੂਰ ਦੱਸਿਓ ਇਹ ਟਰੈਕਟਰ ਤੁਹਾਨੂੰ ਕਿਵੇਂ ਲੱਗਿਆ। ਤੇ ਆਪਣੇ ਹਬੋਰ ਡੀਲਰਸ਼ਿਪ ਤੇ ਪੰਤਾਲੀ ਤੇ ਇਹ ਉਨਤਾਲੀ ਪ੍ਰੋ ਮੈਕਸ ਦੋਨੇ ਅਵੇਲੇਬਲ ਹੈ। ਧੰਨਵਾਦ ਜੀ।